ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਜਨਮ ਤੁਹਾਰੇ ਲੇਖੇ ਸੰਸਥਾ ਵੱਲੋਂ ਬੰਟੀ। ਦੋਸਤੋ, ਰਾਤ ਦਾ ਇੱਕ ਵਜਾ, ਮੈਂ ਇੱਕ ਮਿੰਟ ਦੱਸੀ ਦਵਾਂ ਕਿੰਨਾ ਟਾਈਮ ਆ, ਐਗਜ਼ੈਕਟਲੀ ਦੱਸਦਾ ਕਿੰਨਾ ਟਾਈਮ ਆ। ਇੱਕ ਮਿੰਟ, ਗੱਡੀ ਦੀ ਲਾਈਟਾਂ ਜਲਾ ਕੇ ਮੈਂ ਆਪਣਾ ਦੋਸਤ, ਜਿਹੜਾ ਮੇਰਾ ਦੋਸਤ ਆ, ਉਹਦੇ ਫੋਨ ਦੀ ਫਲੈਸ਼ ਚਲਾਈ ਉਹ ਨਾਲ, ਤੇ ਰਾਤ ਦਾ ਵੱਜ ਗਿਆ ਟਾਈਮ ਇਹ ਬਾਰਾਂ ਵੱਜ ਕੇ, ਸੌਰੀ, ਇੱਕ ਵੱਜ ਗਿਆ, ਇੱਕ ਵਜੇ ਨੂੰ ਤਿੰਨ ਮਿੰਟ ਰਹਿ ਗਏ, ਤੇ ਤਰੀਕ ਹੈਗੀ ਅੱਜ ਛੇ ਹੋ ਗਈ ਹੈ, ਮਤਲਬ ਛੇ ਤਰੀਕ, ਤੜਕਾ ਹੋ ਗਿਆ ਇੱਕ ਕਿਸਮ ਦਾ ਇੰਡੀਆ। ਇਹ ਜਿਹੜੀ ਮੈਂ ਵੀਡੀਓ ਬਣਾਉਣ ਲੱਗਾ, ਇਸ ਕਰਕੇ ਬਣਾਉਣ ਲੱਗਾ, ਆ ਥੋੜੇ ਦਿਨਾਂ ਤੋਂ ਇੱਕ ਕੰਮ ਚੱਲਦਾ ਪਿਆ, ਪਿਛਲੇ ਮਹੀਨੇ ਤੋਂ ਲਾ ਲਓ, ਕਿ ਬਹੁਤ ਸਾਰੇ ਬੰਦੇ ਇੰਡੀਆ ਤੋਂ ਆ ਰਹੇ ਆ। ਹੁਣ ਵੀ ਮੈਂ ਬੱਸ ਸਟੈਂਡ ਤੇ ਖੜਾ ਬੈਨੀਦੋਰਮ ਤੇ, ਇੱਕ ਦੋਸਤ ਨੂੰ ਲੈਣ ਆਇਆ। ਉਹ ਵੀ ਕੌਣ ਆ ਦੋਸਤ, ਵੀ ਦੱਸ ਦਿੰਦਾ। ਥੋੜੇ ਦਿਨਾਂ ਤੋਂ ਕੰਮ ਚੱਲਦਾ ਪਿਆ, ਜੋ ਮੇਰੇ ਕੋਲ, ਜਿੱਦਾਂ ਮੇਰੇ ਕੋਲ ਬੰਦੇ ਆ ਰਹੇ ਆ, ਬੰਦੇ ਇੰਡੀਆ ਤੋਂ ਫੋਨ ਕਰਕੇ ਸੱਦੀ ਜਾਂਦੇ ਬੰਦਿਆਂ ਨੂੰ, ਆ ਜਾਓ ਕੋਈ ਨਹੀਂ ਤੁਹਾਨੂੰ ਸਾਂਭ ਲੈਂਦੇ ਆ। ਇਹ ਚੌਥਾ ਕੇਸ ਆ ਕਿ ਜਦੋਂ ਬੰਦਾ ਮੈਡਰਿਡ ਆ ਜਾਂਦਾ ਜਾਂ ਵੈਲੈਂਸੀਆ ਏਅਰਪੋਰਟ ਤੇ ਉਤਰ ਜਾਂਦਾ, ਉਸ ਤੋਂ ਬਾਅਦ ਉਹਨਾਂ ਦਾ ਫੋਨ ਬੰਦ ਕਰ ਲੈਂਦੇ ਆ ਉਹ। ਫਿਰ ਹੁਣ ਜਿੱਦਾਂ ਅਸੀਂ ਵੀਡੀਓ ਪਾਉਂਦੇ ਰਹਿੰਦੇ ਆ, ਤੇ ਉਹ ਵੀਡੀਓ ਕਰਕੇ ਫਿਰ ਸਾਡੇ ਤੱਕ ਬੰਦੇ ਕਿਸੇ ਨਾ ਕਿਸੇ ਤਰ੍ਹਾਂ ਪਹੁੰਚ ਕਰ ਲੈਂਦੇ ਆ। ਤੇ ਮੈਂ ਹੁਣ ਵੀ ਫੋਨ ਦੀ ਫਲੈਸ਼ ਦੂਜੇ ਦੀ ਚਲਾਈ ਉਹ ਆ, ਤੇ ਉਹਨਾਂ ਵੀਡੀਓ ਬਣਾ ਰਿਹਾ, ਤੇ ਸਾਡੇ ਤੱਕ ਬੰਦੇ ਪਹੁੰਚ ਕਰ ਲੈਂਦੇ ਕਿਸੇ ਨਾ ਕਿਸੇ ਤਰ੍ਹਾਂ, ਵੀਡੀਓ ਲੈ ਕੇ, ਨੰਬਰ ਕਿਤੇ ਉਹਨਾਂ ਲੈ ਕੇ ਨਾ ਮੇਰੇ ਤੱਕ ਆ ਜਾਂਦੇ ਆ ਨਾ। ਲੇਕਿਨ ਕਈ ਤਾਂ ਸਾਡੇ ਤੱਕ ਪਹੁੰਚ ਕਰ ਲੈਂਦੇ, ਕਈ ਨਹੀਂ ਕਰ ਸਕਦੇ। ਤੇ ਮੇਨ ਹੁਣ ਗੱਲ ਮੈਂ ਕੀ ਦੱਸਣ ਲੱਗਾ ਕਿ ਫੋਨ ਆਇਆ ਮੈਨੂੰ ਕਿ ਭਾਜੀ ਵੀ ਸਾਨੂੰ ਇੱਦਾਂ ਦਾ ਆ ਕੇ ਲੈ ਜਾਓ, ਤੇ ਅਸੀਂ ਮੈਡਰਿਡ ਬੈਠੇ ਆ ਹੋਟਲ ਦੇ ਵਿੱਚ। ਉਹਨੇ ਬੰਦੇ ਨੇ ਮੈਨੂੰ ਵੌਇਸ ਮੈਸੇਜ ਵੀ ਘੱਲਿਆ ਉਸ ਬੰਦੇ ਦਾ, ਮੈਂ ਉਹ ਸ਼ੋਅ ਨਹੀਂ ਕਰਨਾ। ਉਹ ਬੰਦੇ ਨੇ, ਜਿਹੜਾ ਬੰਦਾ ਆਇਆ ਮੈਡਰਿਡ, ਤੇ ਉਹਦਾ ਨਾਮ ਕੀ ਹੈ, ਸ਼ਹਿਰ ਮੈਂ ਉਹ ਵੀ ਨਹੀਂ ਦੱਸਾਂਗਾ, ਕਿਉਂਕਿ ਉਹਨੇ ਕਿਹਾ ਭਾਜੀ ਦੱਸਿਓ ਨਾ। ਇਸ ਵੇਲੇ ਮੈਡਰਿਡ ਹੋਟਲ 'ਚ ਬੈਠਾ ਸੀਗਾ ਉਹ। ਜਦੋਂ ਮੈਨੂੰ ਕੱਲ ਫੋਨ ਆਇਆ, ਕਹਿੰਦਾ ਭਾਜੀ ਵੀ ਮੈਂ ਮੈਡਰਿਡ ਹੋਟਲ ਦੇ ਵਿੱਚ ਆ, ਤੇ ਮੈਨੂੰ ਮੇਰੇ ਪਿੰਡ ਦੇ ਮੁੰਡੇ ਨੇ ਕਿਹਾ ਸੀ ਆ ਜਾ, ਮੈਂ ਤੈਨੂੰ ਮੂਹਰੇ ਰਿਸੀਵ ਕਰ ਲੂੰਗਾ। ਉਹਨੇ ਕਿਹਾ ਠੀਕ ਹੈ। ਉਹ ਕਹਿੰਦਾ ਜਦੋਂ ਮੈਡਰਿਡ ਉਤਰ ਗਿਆ ਤੇ ਮੈਨੂੰ ਫੋਨ ਕਰ ਦੇਈਂ, ਤੇ ਮੈਂ ਮੂਹਰੇ ਖੜਾ ਹੋਵਾਂਗਾ। ਮੈਂ ਫਲਾਈਟ ਨੰਬਰ ਵਗੈਰਾ ਉਹਦਾ ਸਾਰਾ ਲੈ ਲਿਆ ਉਹਨੇ। ਜਦੋਂ ਆਇਆ ਤੇ ਉਹ ਉਹਨੇ ਆ ਕੇ ਉਹਨੂੰ ਮੈਸੇਜ ਕੀਤਾ ਕਿ ਮੈਂ ਪਹੁੰਚ ਗਿਆ। ਉਹ ਕਹਿੰਦਾ ਠੀਕ ਹੈ, ਮੈਂ ਤੈਨੂੰ ਆਪਣਾ ਐਡਰੈਸ ਘੱਲਦਾ। ਉਹਨੇ ਉਹਨੂੰ ਐਡਰੈਸ ਘੱਲਿਆ। ਉਹ ਹਲੇ ਐਡਰੈਸ ਪੜ੍ਹਨ ਲੱਗਾ ਤੇ ਉਹਨੇ ਦੁਬਾਰਾ ਡਿਲੀਟ ਫॉर ਐਵਰੀਵਨ ਕਰ ਦਿੱਤਾ। ਉਹਨੇ ਮੈਸੇਜ ਉਹ ਡਿਲੀਟ ਕਰਤਾ ਐਡਰੈਸ ਵਾਲਾ। ਉਹ ਦੁਬਾਰਾ ਉਹਦਾ ਮੈਸੇਜ ਉਡੀਕਦਾ ਰਿਹਾ, ਨਾ ਤੇ ਉਹਦਾ WhatsApp ਦਾ ਮੁੜ ਕੇ ਕੋਈ ਕਾਲ ਆਈ, ਨਾ ਹੀ ਉਹ ਐਡਰੈਸ ਆਇਆ। ਉਹ ਫਿਰ ਹਾਰ ਕੇ ਤੇ ਹੋਟਲ ਦੇ ਉਹਨੇ ਹੋਟਲ ਲਿਆ, ਜਿੰਨੇ ਵੀ ਉਹਦੇ ਕੋਲ ਪੈਸੇ ਸੀ, ਸ਼ੋ ਮਨੀ ਜਿੰਨੀ ਵੀ ਸੀ, ਉਹਨੇ ਉੱਥੇ ਹੋਟਲ ਲੈ ਲਿਆ। ਤੇ ਹੋਟਲ ਦੇ ਵਿੱਚ ਲਿਆ ਤਾਂ ਉੱਥੋਂ ਉਹਨੇ ਗੱਲ ਕਿਸੇ ਨਾਲ ਕੀਤੀ, ਕਿਸੇ ਰਾਹੀਂ ਉਧਰੋਂ ਵਲੈਂਸੀਆ ਤੋਂ ਹੁੰਦਾ ਹੋਇਆ ਫੋਨ ਮੇਰੇ ਤੱਕ ਪਹੁੰਚ ਗਿਆ। ਮੈਂ ਇਹ ਗੱਲ ਦੱਸਣਾ ਚਾਹੁੰਦਾ, ਇਹ ਚੌਥਾ ਪੰਜਵਾਂ ਕੇਸ ਹੋ ਗਿਆ ਥੋੜੇ ਟਾਈਮ ਦੇ ਵਿੱਚ, ਮਹੀਨੇ ਡੇਢ ਮਹੀਨੇ ਦੇ ਵਿੱਚ, ਜਿਹੜੇ ਬੰਦੇ ਇੰਡੀਆ ਤੋਂ ਬੰਦੇ ਨੂੰ ਸੱਦੀ ਜਾ ਰਹੇ ਆ ਤੇ ਮੁੜ ਕੇ ਉਹਨਾਂ ਨੂੰ ਏਅਰਪੋਰਟ ਦੇ ਉੱਪਰ ਲੈਣ ਵੀ ਨਹੀਂ ਆਉਂਦੇ, ਫੋਨ ਬੰਦ ਕਰ ਰਹੇ ਆ। ਉਹਦੇ ਵਿੱਚ ਕਸੂਰ ਉਹਨਾਂ ਬੰਦਿਆਂ ਦਾ ਵੀ ਹੈ ਜਿਹੜੇ ਇੰਡੀਆ ਤੋਂ ਇੱਦਾਂ ਆ ਰਹੇ ਆ। ਸਿਰਫ ਅੱਧੀ ਗੱਲ ਤੇ ਅਗਲੇ ਤੇ ਪ੍ਰੈਸ਼ਰ ਪਈ ਜਾਣਾ, ਯਾਰ ਮੈਂ ਆਉਣਾ ਹੈ, ਮੈਨੂੰ ਸਾਂਭ ਲਓ, ਮੈਂ ਆਉਣਾ, ਮੈਨੂੰ ਸਾਂਭ ਲਓ। ਉਹ ਬੰਦਾ ਉਸ ਵੇਲੇ ਫਸੀ ਉਹ ਚ ਕਹਿੰਦਾ ਯਾਰ ਤੂੰ ਆ ਜਾ ਕੋਈ ਨਹੀਂ। ਇੱਦਾਂ ਭਾਜੀ ਫੋਨ ਫੜਿਓ।
ਉਹ ਫਸੀ ਉਹਦੇ ਵਿੱਚ ਉੱਦਾਂ ਬੰਦਾ ਕਹਿੰਦਾ ਕਿ ਆ ਜਾ ਚੱਲ ਕੋਈ ਨਹੀਂ ਤੈਨੂੰ ਸਾਂਭ ਲਾਂਗਾ, ਫਿਰ ਮੁੜ ਕੇ ਉਹ ਵੀ ਸੋਚਦਾ ਯਾਰ ਇੱਥੇ ਤਾਂ ਕੰਮਾਂ ਦੇ ਹਾਲਾਤ ਵੀ ਮਾੜੇ ਆ ਤੇ ਇੱਕ ਬੰਦੇ ਨੂੰ ਕੰਮ ਵੀ ਕੋਈ ਨਹੀਂ ਆਉਂਦਾ, ਫਿਰ ਆਉਂਦੇ ਨੂੰ ਰਿਹਾਇਸ਼ ਵੀ ਕਰਾਉਣੀ, ਇੰਪਾਦਰੋਨਾਮੈਂਟੋ ਕਰਾਉਣੀ, ਫਿਰ ਬੰਦੇ ਨੂੰ ਕੰਮ ਤੇ ਲਵਾਉਣਾ, ਕਿੰਨੀ ਬੰਦੇ ਦੀ ਜ਼ਿੰਮੇਵਾਰੀ ਹੁੰਦੀ ਆ। ਤੇ ਚਲੋ ਹੁਣ ਸਾਡਾ ਇੱਕ ਇੱਕ ਮਤਲਬ ਵੀਡੀਓ ਪਾਉਣ ਕਰਕੇ ਫਰੈਂਡ ਸਰਕਲ ਬਣੇ ਆ, ਸਾਡੇ ਕੋਲ ਬੰਦੇ ਆਉਂਦੇ ਰਹਿੰਦੇ ਆ। ਚਲੋ ਅਸੀਂ ਵੀ ਇੰਨੇ ਬੰਦੇ ਨਹੀਂ ਸਾਂਭ ਸਕਦੇ, ਲੇਕਿਨ ਜਿਹੜੇ ਮੇਰੇ ਵੀਰ ਇੰਡੀਆ ਤੋਂ ਆਉਂਦੇ ਆ ਉਹ ਪੱਕੀ ਠੱਕੀ ਕਿਸੇ ਨਾਲ ਗੱਲ ਕਰਕੇ ਆਓ ਯਾਰ। ਤੇ ਜਿਹੜੇ ਬੰਦੇ ਇੱਥੋਂ ਸੱਦਦੇ ਆ ਕਿ ਆ ਜਾ ਮੈਨੂੰ ਕੋਈ ਗੱਲ ਨਹੀਂ ਮੈਂ ਸਾਂਭ ਲਊਂਗਾ, ਉਹ ਕਹਿੰਦੇ ਯਾਰ ਅਸੀਂ ਇੱਕ ਤਾਂ ਨਾ ਇੰਡੀਆ ਵਾਲੇ ਜਿਹੜੇ ਮੁੰਡੇ ਹੁਣ ਆਉਂਦੇ ਆ ਉਹਨਾਂ ਦੀ ਇਹ ਬਹੁਤ ਆ, ਉਹ ਯਾਰੀ ਦੋਸਤੀ ਆ, ਯਾਰੀ ਦੋਸਤੀ ਸਾਰਾ ਕੁਝ ਚੱਲਦਾ। ਜਦੋਂ ਬੰਦਾ ਇੱਥੇ ਆ ਜਾਂਦਾ ਮੁੜ ਕੇ ਫੋਨ ਬੰਦ ਕਰ ਲੈਂਦੇ ਆ। ਯਾਰ ਯਾਰੀ ਦੋਸਤੀਆਂ ਜੋਰੀ ਦੋਸਤੀਆਂ ਇੰਡੀਆ ਭਰਾਵਾ ਤੁਹਾਡੀਆਂ ਚੱਲਦੀਆਂ, ਉੱਥੇ ਚੱਲੀ ਜਾਂਦਾ ਸੌਦਾ ਪਤਾ ਚੱਲੀ ਜਾਂਦਾ ਯਾਰ ਦੋਸਤ ਆ, ਕਿਉਂਕਿ ਨਾ ਘਰ ਦਾ ਕਿਰਾਇਆ ਦੇਣਾ ਨਾ ਰਿਹਾਇਸ਼ ਕਿਤੇ ਇੱਦਾਂ, ਸਾਰਿਆਂ ਦਾ ਆਪਣਾ ਆਪਣਾ ਘਰ ਹੁੰਦਾ ਉੱਥੇ ਇੰਡੀਆ ਰੱਬ ਦੀ ਦਇਆ ਨਾਲ, ਇੱਥੇ ਸਾਰੇ ਕਿਸੇ ਨਾਲ ਰਹਿੰਦੇ ਆ। ਤੇ ਇਸ ਕਰਕੇ ਮੇਰਾ ਵੀਰ ਇੱਦਾਂ ਦਾ ਕੰਮ ਨਾ ਕਰੋ। ਜਿਸ ਬੰਦੇ ਨੂੰ ਤੁਸੀਂ ਸੱਦਦੇ ਆ ਉਹਨੂੰ ਸਾਂਭੋ, ਉਹਨੂੰ ਘਰ ਰੱਖੋ, ਉਹਨੂੰ ਲਿਆਓ ਏਅਰਪੋਰਟ ਤੋਂ। ਇੱਦਾਂ ਏਅਰਪੋਰਟ ਤੇ ਬੰਦੇ ਖੱਜਲ ਹੋ ਰਹੇ ਆ। ਇੱਕ ਫੈਮਿਲੀ ਮੈਂ ਦੱਸ ਦਵਾਂ, ਥੋੜ੍ਹੀ ਦੇਰ ਪਹਿਲਾਂ ਇੱਕ ਫੈਮਿਲੀ ਆਈ ਸੀ, ਮੈਂ ਉਹਨਾਂ ਦਾ ਵੀ ਜ਼ਿਕਰ ਨਹੀਂ ਕਰਨਾ, ਉਹ ਇਸ ਵੇਲੇ ਕਿੱਥੇ ਇੱਥੇ ਸਪੇਨ ਚੱਲ ਗਏ ਹੁਣ। ਉਹ ਵੀ ਇੱਦਾਂ ਹੀ ਮੈਡਰਿਡ, ਉਹ ਵੀ ਮੈਡਰਿਡ ਉਤਰੇ ਸੀਗੇ, ਇੱਕ ਨਾਲ ਛੋਟੀ ਬੱਚੀ ਸੀ, ਮੀਆਂ ਬੀਬੀ। ਉਹਨਾਂ ਦਾ ਵੀ ਮੂਹਰੇ ਬੰਦੇ ਨੇ ਫੋਨ ਇੱਦਾਂ ਹੀ ਬੰਦ ਕਰ ਲਿਆ ਸੀ। ਔਰ ਮੇਰੇ ਕੋਲ ਵੋਇਸ ਰਿਕਾਰਡਿੰਗਾਂ ਪਈਆਂ, ਬਕਾਇਦਾ ਮੈਸੇਜ ਪਏ ਆ ਕਿ ਮੈਂ ਪ੍ਰੂਫ ਕਰ ਸਕਦਾ ਕਿ ਕੌਣ ਬੰਦੇ ਆ, ਲੇਕਿਨ ਮੈਂ ਨਾਂ ਨਹੀਂ ਲੈਣਾ, ਨਾ ਉਹਨਾਂ ਦਾ ਜਿਹੜੇ ਆਏ ਨਾ ਉਹਨਾਂ ਦਾ ਜਿਨ੍ਹਾਂ ਨੇ ਸੱਦੇ ਆ। ਤੇ ਮੈਂ ਸਾਰਿਆਂ ਮੂਹਰੇ ਰਿਕੁਐਸਟ ਇਹ ਕਰਦਾ ਕਿ ਭਾਜੀ ਜਿਹਨੇ ਵੀ ਬੰਦਾ ਸੱਦਣਾ ਭਰਾਵਾ ਉਹਨੂੰ ਚੰਗੀ ਤਰ੍ਹਾਂ ਗਾਈਡ ਕਰੋ, ਨਹੀਂ ਤਾਂ ਉਹਨੂੰ ਇਸ ਕੇਸ ਨੂੰ ਹੱਥੇ ਨਾ ਪਾਓ ਕਿ ਯਾਰ ਮੇਰੇ ਕੋਲ ਆਵੇ, ਠੀਕ ਹੈ। ਤੇ ਇੰਡੀਆ ਵਾਲੇ ਵੀ ਜਿਹਨੇ ਕੋਲ ਬੰਦਾ ਘੱਲਣਾ ਉਹਨੂੰ ਐ ਨਾ ਉਹਨੂੰ ਪ੍ਰੈਸ਼ਰਾਈਜ਼ ਕਰੋ ਕਿ ਤੁਸੀਂ ਸਾਡਾ ਬੰਦਾ ਸਾਂਭੋ, ਸਾਡਾ ਬੰਦਾ ਸਾਂਭੋ, ਸਾਡਾ ਬੰਦਾ ਸਾਂਭੋ। ਪਹਿਲਾਂ ਅਗਲੇ ਨੂੰ ਪੁੱਛੋ ਤੂੰ ਸਾਂਭ ਸਕਦਾ ਬੰਦਾ? ਸਾਂਭਣ ਦਾ ਮਤਲਬ ਇਹ ਆ ਕਿ ਤੂੰ ਉਹਨੂੰ ਕੰਮ ਤੇ ਲਵਾ ਸਕਦਾ, ਉਹਨੂੰ ਰਿਹਾਇਸ਼ ਦੇ ਸਕਦਾ ਜਾਂਦੇ ਨੂੰ। ਇੱਦਾਂ ਨਾ ਕਰੋ, ਨਾ ਇੱਥੇ ਬੁਲਾਉਣ ਵਾਲੇ ਇੱਦਾਂ ਕਰੋ ਤੇ ਨਾ ਇੰਡੀਆ ਤੋਂ ਆਉਣ ਵਾਲੇ ਇੱਦਾਂ ਕਰੋ। ਰਾਤ ਦਾ ਇੱਕ ਵੱਜ ਗਿਆ, ਹੁਣ ਬੰਦੇ ਨੇ ਆਉਣਾ, ਕੱਲ੍ਹ ਦਾ ਉਹਨੇ ਤੁਰਿਆ, ਨਾ ਉਹਨੂੰ ਸਪੈਨਿਸ਼ ਆਉਂਦੀ ਨਾ ਇੰਗਲਿਸ਼ ਆਉਂਦੀ, ਉਹਨੇ ਉੱਥੇ ਕੁਝ ਖਾਧਾ ਨਹੀਂ ਖਾਧਾ ਰੱਬ ਜਾਣੇ। ਤੇ ਇਹ ਜਿਹੜੇ ਆ ਕੇਸ ਬਹੁਤ ਜ਼ਿਆਦਾ ਹੋ ਰਹੇ ਹੁਣ, ਬਹੁਤ ਜ਼ਿਆਦਾ, ਕਿ ਲੋਕਾਂ ਨੂੰ ਸੱਦ ਕੇ ਲੋਕੀ ਸਾਂਭ ਨਹੀਂ ਰਹੇ। ਔਰ ਜਿਹੜੇ ਇੰਡੀਆ ਤੋਂ ਆ ਰਹੇ ਆ ਉਹ ਵੀ ਐਵੇਂ ਬਿਨਾਂ ਗੱਲ ਤੋਂ ਹੀ ਯਾਨੀ ਕਿ ਮੂਹਰੇ ਗੱਲ ਕਰ ਲਈ ਮਾੜੀ ਜੀ ਤੇ ਤੁਰ ਪਏ। ਪੱਕੀ ਠੱਕੀ ਗੱਲ ਕਰਕੇ ਆਓ, ਅਗਲੇ ਦਾ ਐਡਰੈਸ ਲੈ ਕੇ ਆਓ, ਅਗਲੇ ਦਾ ਫੋਨ ਨੰਬਰ ਲੈ ਕੇ ਆਓ, ਨਾਲ ਦੋਸਤ ਦਾ ਨੰਬਰ ਲੈ ਕੇ ਆਓ। ਜੇ ਇੱਕ ਦਾ ਬੰਦ ਹੋ ਜਾਊ ਦੂਜੇ ਦਾ ਤਾਂ ਚੱਕ ਲਓ, ਠੀਕ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਹੜਾ ਬੰਦਾ ਆ ਰਿਹਾ ਮੈਂ ਉਹਦੇ ਬਾਰੇ ਕੋਈ ਡਿਟੇਲ ਨਹੀਂ ਦੇਵਾਂਗਾ ਕਿਉਂਕਿ ਮੈਂ ਕਿਸੇ ਦੀ ਆਇਡੈਂਟੀਟੀ ਸ਼ੋਅ ਨਹੀਂ ਕਰਨੀ ਚਾਹੁੰਦਾ। ਤੇ ਜਿਹੜੇ ਬੰਦੇ ਦੀ ਮੈਂ ਫੈਮਿਲੀ ਦੀ ਗੱਲ ਕਰਦਾ ਉਹਨਾਂ ਨੂੰ ਨਹੀਂ ਦੱਸਾਂਗਾ। ਅੱਛਾ ਇੱਕ ਹੋਰ ਗੱਲ ਦੱਸ ਦੇਵਾਂ, ਇੱਧਰ ਨੂੰ ਕਰਿਓ ਭਾਜੀ ਜਰਾ। ਇੱਕ ਬੰਦਾ ਹੋਰ ਆ, ਉਹਦਾ ਵੀ ਨਹੀਂ ਮੈਂ ਜ਼ਿਕਰ ਕਰਨਾ, ਉਹ ਤਾਂ ਸਾਡੇ ਇੱਥੇ ਸ਼ਹਿਰ 'ਚ ਹੀ ਆ। ਤੇ ਉਹ ਬੰਦਾ, ਇਹ ਸਾਡੇ ਇੱਕ ਮੁੰਡੇ ਦਾ ਫੋਨ ਆਇਆ ਸੱਚ, ਇਹ ਰੀਅਲ ਸਟੂਡੀਓ ਤਾਂ ਮੈਂ ਸ਼ਾਇਦ ਉਹਦੀ ਮੈਂ ਵੀਡੀਓ ਦੀ ਪਰਮਿਸ਼ਨ ਨਾਲ ਉਹਦੀ ਵੀਡੀਓ ਬਣਾਵਾਂ, ਮੈਂ ਉਹਨੂੰ ਹੀ ਨਾਲ ਲਵਾਂ। ਫੋਨ ਆਇਆ, ਕਹਿੰਦਾ ਸਾਡੇ ਮੇਰੇ ਭਰਾ ਤੋਂ ਚੱਲ ਗਿਆ ਬੰਦੇ ਪਿੱਛੇ, ਉਹਨਾਂ ਨੇ ਫੋਨ ਕੀਤਾ ਕਿ ਇੱਦਾਂ ਦਾ ਆਪਣੇ ਬੰਟੀ ਭਾਈ ਨੂੰ ਕਹੋ ਵੀ ਸਾਡਾ ਬੰਦਾ ਸਾਂਭੇ। ਮੈਂ ਕਿਹਾ ਠੀਕ ਆ। ਉਹਦੇ ਨਾਲ ਇੱਕ ਹੋਰ ਮੁੰਡਾ ਸੀ, ਦੋ ਮੁੰਡੇ ਆ ਰਹੇ ਫਰਾਂਸ, ਇਹ ਇਟਲੀ ਤੋਂ ਉਹਨਾਂ ਨੇ ਬੱਸ ਫੜੀ ਤੇ ਜਦੋਂ ਫਰਾਂਸ ਦੇ ਲਾਗੇ ਗਿਆ, ਮੁੰਡਾ ਕਹਿੰਦਾ ਭਾਜੀ ਮੈਂ ਆ ਗਿਆ, ਕਹਿੰਦਾ ਮੈਂ ਫਰਾ- ਇਹ ਇਹ ਸਪੇਨ ਬਣਨੇ ਵਾਲਾ ਸਾਡੀ ਬੱਸ। ਮੈਂ ਕਿਹਾ ਠੀਕ ਹੈ। ਜਦੋਂ ਸਪੇਨ ਦੇ ਅੰਦਰ ਕਹਿੰਦਾ ਭਾਜੀ ਅਸੀਂ ਪਹੁੰਚਣ ਵਾਲੇ। ਮੈਂ ਕਿਹਾ ਯਾਰ ਤੂੰ ਤੇ ਅਸੀਂ ਤੇ ਕਿੱਦਾਂ ਪਹੁੰਚ ਗਏ ਦੋ ਜਣੇ? ਕਹਿੰਦਾ ਭਾਜੀ ਜਿਹੜਾ ਮੇਰੇ ਨਾਲ ਬੰਦਾ ਸੀ ਨਾ, ਉਹਦਾ ਬੰਦਾ ਇੱਕ ਘੰਟੇ ਤੋਂ ਫੋਨ ਹੀ ਨਹੀਂ ਚੱਕ ਰਿਹਾ। ਇਹ ਵੀ ਹੋਇਆ, ਇਹ ਵੀ ਆ ਦੋ ਤਿੰਨ ਕੇਸ ਮੇਰੇ ਦਿਮਾਗ 'ਚ ਆ ਗਿਆ, ਮੈਂ ਨਾਲ ਨਾਲ ਦੱਸ ਦਵਾਂ, ਜਾਣੀ ਕਿ ਬਹੁਤ ਜ਼ਿਆਦਾ ਇਹ ਕੰਮ ਹੋ ਰਿਹਾ। ਮੇਰਾ ਭਰਾ ਇੰਡੀਆ ਵਾਲੇ ਜਿਹੜੇ ਆ ਉਹ ਵੀ ਪੱਕੀ ਠੱਕੀ ਕਰਕੇ ਹੁਣ ਜਿਹਨੇ ਇੱਥੇ ਸੱਦਣਾ ਉਹਨੂੰ ਜੇ ਲੱਗਦਾ ਕੋਈ ਸਾਂਭ ਸਕਦਾ ਤਾਂ ਸੱਦ ਲਵੇ, ਨਹੀਂ ਤਾਂ ਦੇਖ ਲਓ ਰਾਤ ਦਾ ਇੱਕ ਵੱਜ ਗਿਆ, ਹੁਣ ਬੰਦਾ ਆ ਰਿਹਾ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਦਾਂ ਨਾ ਕਰੋ ਕੋਈ ਵੀ ਕਿਸੇ ਨਾਲ।